ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ ਬਾਜਵਾ ਐਂਡ ਸੰਧੂ ਵਲੌਗ। ਅੱਜ ਦੇ ਵਲੌਗ ਦੇ ਵਿੱਚ ਤੁਹਾਡੇ ਨਾਲ ਕੈਨੇਡਾ ਦਾ ਇੱਕ ਬਹੁਤ ਅਹਿਮ ਟੌਪਿਕ ਡਿਸਕਸ ਕਰਨਾ ਹੈ। ਉਹ ਹੈ ਕੈਨੇਡਾ ਦਾ ਇੱਕ ਪਾਇਲਟ ਪ੍ਰੋਗਰਾਮ, ਜਿਸ ਨੂੰ ਲੈ ਕੇ ਕੈਨੇਡਾ ਨੇ ਕੈਪਿੰਗ ਅਨਾਉਂਸ ਕੀਤੀ ਹੈ। ਦਰਅਸਲ ਇਸ ਪ੍ਰੋਗਰਾਮ ਨੂੰ ਕਲੋਜ਼ ਵੀ ਕਰ ਦਿੱਤਾ ਜਾਵੇਗਾ ਇਸ ਕੈਪਿੰਗ ਤੋਂ ਬਾਅਦ। ਕਿਹੜਾ ਇਹ ਪ੍ਰੋਗਰਾਮ ਹੈ ਤੇ ਇਹਦਾ ਫਾਇਦਾ ਕਿਸ ਨੂੰ ਹੁੰਦਾ ਸੀਗਾ, ਕਿਉਂ ਇਹ ਪ੍ਰੋਗਰਾਮ ਲਾਂਚ ਕੀਤਾ ਗਿਆ ਸੀਗਾ, ਕਿਉਂ ਹੁਣ ਬੰਦ ਕਰਨਾ ਪੈ ਰਿਹਾ ਹੈ ਤੇ ਜੇਕਰ ਇਹ ਪ੍ਰੋਗਰਾਮ ਬੰਦ ਹੋ ਜਾਂਦਾ ਹੈ ਤੇ ਜਿਹੜੇ ਇਹਦੇ ਬੈਨੀਫੀਸ਼ੀਅਰੀ ਸੀਗੇ ਜਾਂ ਫਿਰ ਕਹਿ ਸਕਦੇ ਹੋ ਕਿ ਜਿਹੜੇ ਇਸ ਪ੍ਰੋਗਰਾਮ ਦੇ ਲਈ ਐਲੀਜੀਬਲ ਸੀਗੇ, ਉਹਨਾਂ ਕੋਲ ਹੋਰ ਕਿਹੜੇ-ਕਿਹੜੇ ਆਪਸ਼ਨ ਹੈ, ਉਹ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ ਤੇ ਪ੍ਰੋਗਰਾਮ ਦਾ ਨਾਮ ਜਿਹੜਾ ਹੈ ਉਹ ਵੀ ਡਿਸਕਲੋਜ਼ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ। ਹਾਲਾਂਕਿ ਕਈ ਇਸ ਨੂੰ ਇਸ ਤਰੀਕੇ ਨਾਲ ਵੀ ਵੀਡੀਓ ਰਿਕਾਰਡ ਕਰ ਰਹੇ ਨੇ ਕਿ ਭਈ ਪੀਆਰ ਦਾ ਪ੍ਰੋਗਰਾਮ ਕੈਨੇਡਾ ਦੇ ਵਿੱਚ ਬੰਦ ਹੋ ਗਿਆ, ਪੀਆਰ ਕਲੋਜ਼ ਹੋ ਗਈ, ਇਸ ਤਰੀਕੇ ਨਾਲ ਵੀ ਇਸ ਨੂੰ ਪ੍ਰਚਾਰਿਆ ਜਾ ਰਿਹਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਤੁਹਾਡੀ ਅਸੀਂ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਸੋ ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਸੌਖਾ ਹੁੰਦਾ ਹੈ ਕਿ ਜਿੰਨਾ ਡਰਾਓ ਓਨਾ ਕਮਾਓ। ਅੱਜ ਦੀ ਡੇਟ ਦੇ ਵਿੱਚ ਏਜੰਟਾਂ ਨੇ ਇਹ ਬਹੁਤ ਵੱਡੇ ਲੈਵਲ ਦੇ ਉੱਤੇ ਕਹਿ ਸਕਦੇ ਆ ਕਿ ਮੁਹਿੰਮ ਚਲਾਈ ਹੋਈ ਹੈ। ਕੋਈ ਪ੍ਰੋਗਰਾਮ ਨਵਾਂ ਆਉਂਦਾ ਹੈ ਜਾਂ ਕੋਈ ਪ੍ਰੋਗਰਾਮ ਬੰਦ ਹੁੰਦਾ ਹੈ ਤਾਂ ਉਹਦੀ ਹਾਈਪ ਇਸ ਤਰੀਕੇ ਨਾਲ ਬਣਾਉਣ ਵਾਸਤੇ ਕਿ ਭਈ ਪੀਆਰ ਕਲੋਜ਼ ਹੋ ਗਈ ਜਾਂ ਇਦਾਂ ਦਾ ਕੁਝ, ਕਿ ਤੁਸੀਂ ਅਟਰੈਕਟਿਵ ਹੋ ਤੇ ਜਾ ਕੇ ਉਹਨੂੰ ਦੇਖੋ, ਡਰੋ ਤੇ ਉਹਨਾਂ ਕੋਲ ਭੱਜ ਭੱਜ ਕੇ ਆਓ। ਦੇਖੋ, ਇਹ ਮਾਰਕੀਟਿੰਗ ਸਟ੍ਰੈਟਜੀ ਹੋ ਸਕਦੀ ਹੈ, ਪਰ ਇਹਦਾ ਸਾਈਡ ਇਫੈਕਟ ਜਿਹੜਾ ਉਹ ਬਹੁਤ ਵੱਡੇ ਲੈਵਲ ਤੇ ਦੇਖਣ ਨੂੰ ਮਿਲਦਾ। ਬਹੁਤ ਮੈਨੂੰ ਇਦਾਂ ਦੀਆਂ ਵੀ ਕਾਲਸ ਆਉਂਦੀਆਂ ਨੇ ਕਿ ਸਰ, ਕਈ ਬੱਚੇ ਜਿਹੜੇ ਉੱਥੇ ਸੁਸਾਈਡ ਕਰਨ ਵਾਲੇ ਪਾਸੇ ਤੱਕ ਜਾ ਰਹੇ ਆ, ਇੰਨਾ ਡਿਪਰੈਸਡ ਹੋਏ ਪਏ ਆ, ਕਿਉਂਕਿ ਜਿਹੜੀ information ਹੈ ਉਹਦੀ ਜਗ੍ਹਾ ਹੁਣ ਮਿਸ information ਨੇ ਲੈ ਲਈ ਹੈ। ਜਦੋਂ ਆਪਾਂ ਟਿਕਟੌਕ ਦੀ ਜਾਂ ਫਿਰ Instagram ਦੀ 59 ਸੈਕਿੰਡ ਦੀ ਰੀਲ ਦੇ ਉੱਤੇ ਯਕੀਨ ਕਰ ਲੈਂਦੇ ਆ ਜਾਂ ਉਹਦੀ ਐਕਸਪਲੇਨੇਸ਼ਨ ਦੇ ਬੇਸ ਦੇ ਉੱਤੇ ਚੀਜ਼ਾਂ ਡਿਸਾਈਡ ਕਰ ਲੈਂਦੇ ਆ, ਤਾਂ ਸਾਨੂੰ ਸਭ ਤੋਂ ਜ਼ਿਆਦਾ ਨੁਕਸਾਨ ਹੁੰਦਾ ਹੈ। ਜਦੋਂ ਵੀ ਕੋਈ information ਲੈਣੀ ਹੈ ਤਾਂ ਉਹਨੂੰ ਹੈਲਦੀ information ਹੋਣੀ ਚਾਹੀਦੀ, ਜਿਹਦੇ ਵਿੱਚ ਸਭ ਕੁਝ ਉਸ ਪ੍ਰੋਗਰਾਮ ਦੇ ਬਾਰੇ ਡਿਸਕ੍ਰਾਈਬ ਕੀਤਾ ਹੋਵੇ ਤੇ ਐਕਚੁਅਲ ਦੇ ਵਿੱਚ ਅਨਾਉਂਸਮੈਂਟ ਕੀ ਹੈ, ਕੱਲੀ ਕੱਲੀ ਗੱਲ ਕਲੀਅਰ ਹੋਣੀ ਚਾਹੀਦੀ ਹੈ। ਹੁਣ ਜਿਹੜਾ ਪ੍ਰੋਗਰਾਮ ਹੈ ਉਸ ਦਾ ਨਾਮ ਹੈ ਐਗਰੀ ਫੂਡ ਪਾਇਲਟ ਪ੍ਰੋਗਰਾਮ। ਦਰਅਸਲ ਕੈਨੇਡਾ ਦੇ ਵਿੱਚ ਜਦੋਂ ਵੀ ਕੋਈ ਪਾਇਲਟ ਪ੍ਰੋਗਰਾਮ ਅਨਾਉਂਸ ਕੀਤਾ ਜਾਂਦਾ ਹੈ ਤਾਂ ਸਭ ਨੂੰ ਬੜਾ ਚਾਅ ਚੜ੍ਹਦਾ ਹੈ ਕਿ ਇੱਕ ਪਾਇਲਟ ਪ੍ਰੋਗਰਾਮ ਹੈ ਤੇ ਜੇਕਰ ਉਹ ਪ੍ਰੈਕਟੀਕਲ ਇਹਨਾਂ ਦਾ ਕਾਮਯਾਬ ਹੋ ਜੇ ਤੇ ਉਸ ਦੇ ਆਧਾਰ ਦੇ ਉੱਤੇ ਇਹ ਉਹਨੂੰ ਕੰਟੀਨਿਊ ਵੀ ਕਰ ਸਕਦੇ ਆ। ਪਰ 5 ਸਾਲ ਬਾਅਦ ਜਿਹੜਾ Immigration ਦਾ ਐਕਟ ਹੈ, ਉਹਦੇ ਤਹਿਤ 5 ਸਾਲ ਬਾਅਦ ਪਾਇਲਟ ਪ੍ਰੋਗਰਾਮ ਜਿਹੜਾ ਹੈ ਉਹਨੂੰ ਰੀਥਿੰਕ ਕਰਨ ਦੀ ਲੋੜ ਹੁੰਦੀ ਹੈ, ਉਹਨੂੰ ਕਲੋਜ਼ ਕਰਨਾ ਪੈਂਦਾ ਹੈ, ਉਹਨੂੰ ਜ਼ਿਆਦਾ ਲੰਮਾ ਨਹੀਂ ਖਿੱਚ ਸਕਦੇ। IRCC ਦੀ ਵੈਬਸਾਈਟ ਦੇ ਉੱਤੇ canada.ca ਤੇ ਇਹਦੀ ਪੂਰੀ ਡਿਟੇਲ ਪਈ ਹੋਈ ਹੈ। ਲਿੰਕ ਮੈਂ ਥੱਲੇ ਪਾਇਆ ਹੋਇਆ ਹੈ ਡਿਸਕ੍ਰਿਪਸ਼ਨ ਦੇ ਵਿੱਚ, ਜਾ ਕੇ ਤੁਸੀਂ ਖੁਦ ਚੈੱਕ ਕਰ ਸਕਦੇ ਹੋ ਇਸ ਚੀਜ਼ ਨੂੰ।
ਹੁਣ ਜਿਹੜਾ ਇਹ ਪ੍ਰੋਗਰਾਮ ਹੈ, ਉਸ ਨੂੰ ਲੈ ਕੇ ਕੱਲੀ ਕੱਲੀ ਗੱਲ ਤੁਹਾਨੂੰ ਕਲੀਅਰ ਕਰਦੇ ਹਾਂ। ਦਰਅਸਲ ਕੈਨੇਡਾ ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਬੰਦ ਕੀਤਾ ਜਾਣਾ ਹੈ, ਉਹਦੀ ਬੰਦ ਕਰਨ ਦੀ ਵਜ੍ਹਾ ਜਿਹੜੀ ਹੈ ਉਹ ਇਹ ਹੈ ਕਿ 2020 ਦੇ ਵਿੱਚ ਇਹ ਪ੍ਰੋਗਰਾਮ ਲਾਂਚ ਕੀਤਾ ਗਿਆ ਸੀਗਾ, 2025 ਦੇ ਵਿੱਚ ਇਹ ਪ੍ਰੋਗਰਾਮ ਕਲੋਜ਼ ਕਰ ਦਿੱਤਾ ਜਾਵੇਗਾ। ਹੁਣ ਤੱਕ ਇਸ ਪ੍ਰੋਗਰਾਮ ਦੇ ਅੰਦਰ ਸਿਰਫ 4500 ਵਰਕਰ ਜਿਹੜੇ ਆ ਤੇ ਉਹਨਾਂ ਦਾ ਪਰਿਵਾਰ ਜਿਹੜਾ ਉਹੀ ਪੀਆਰ ਲੈ ਸਕਿਆ, ਯਾਨੀ ਕਿ ਬਹੁਤ ਵੱਡਾ ਨੰਬਰ ਨਹੀਂ ਹੈਗਾ, ਪਰ 4500 ਨੰਬਰ ਵੀ ਘੱਟ ਨਹੀਂ ਹੁੰਦਾ, ਠੀਕ ਠਾਕ ਨੰਬਰ ਹੁੰਦਾ ਹੈ ਜੇ ਆਪਾਂ ਕਿਸੇ ਪਾਰਟਿਕੂਲਰ ਪ੍ਰੋਗਰਾਮ ਦੀ ਗੱਲ ਕਰੀਏ। ਉਸ ਤੋਂ ਬਾਅਦ ਜੇਕਰ ਆਪਾਂ 2024 ਤੱਕ ਜਾਈਏ ਤਾਂ 2024 ਦੇ ਨਵੰਬਰ ਤੱਕ ਇਸ ਪ੍ਰੋਗਰਾਮ ਦੇ ਅੰਦਰ 1775 ਕਹਿ ਸਕਦੇ ਆ ਕਿ ਐਪਲੀਕੈਂਟ ਜਿਹੜੇ ਆ ਉਹਨਾਂ ਨੂੰ ਪੀਆਰ ਮਿਲੀ ਹੈ ਤੇ ਇਹ 2024 ਦੇ ਨਵੰਬਰ ਤੱਕ ਦਾ ਅੰਕੜਾ ਹੈਗਾ, ਯਾਨੀ ਕਿ ਪਿਛਲੇ ਸਾਲ ਦੀ ਜੇਕਰ ਗੱਲ ਕਰ ਲਈ ਆਪਾਂ 2024 ਦੀ। ਉਸ ਤੋਂ ਬਾਅਦ ਇਹਦੇ ਵਿੱਚ ਕੈਪਿੰਗ ਅਨਾਉਂਸ ਕੀਤੀ ਗਈ ਹੈ, ਇਹਨੂੰ ਬੰਦ ਕੀਤਾ ਜਾਵੇਗਾ, ਪਰ ਹਾਲ ਦੀ ਘੜੀ ਤੁਸੀਂ ਇਸ ਪ੍ਰੋਗਰਾਮ ਦੇ ਲਈ ਜੇ ਐਲੀਜੀਬਲ ਹੈਗੇ ਹੋ ਤਾਂ ਐਪਲੀਕੇਸ਼ਨ ਦੇ ਸਕਦੇ ਹੋ। ਹੁਣ ਇਹਦੀ ਆਖਰੀ ਡੇਟ ਜਿਹੜੀ ਹੈ ਉਹ ਹੈ 14 ਮਈ 2025। ਜੇਕਰ 14 ਮਈ 2025 ਤੋਂ ਪਹਿਲਾਂ ਪਹਿਲਾਂ ਤੁਸੀਂ ਐਪਲੀਕੇਸ਼ਨ ਲਗਾਉਂਦੇ ਹੋ ਤਾਂ ਇਸ ਪ੍ਰੋਗਰਾਮ ਦੇ ਲਈ ਤੁਸੀਂ ਐਲੀਜੀਬਲ ਹੋ। ਪਰ ਇੱਕ ਚੀਜ਼ ਧਿਆਨ ਰਵੇ, ਕੈਪ ਜਿਹੜਾ ਉਹ 1010 ਐਪਲੀਕੈਂਟ ਦਾ ਹੋਵੇਗਾ ਤੇ 1010 ਲੋਕ ਹੀ ਇਹਦੇ ਵਿੱਚ ਪੀਆਰ ਦੇ ਲਈ ਐਲੀਜੀਬਲ ਹੋਣਗੇ। ਜੇਕਰ ਇਹ ਅੰਕੜਾ 1010 ਪਹਿਲਾਂ ਪੂਰਾ ਹੋ ਜਾਂਦਾ ਹੈ 14 ਮਈ 2025 ਤੋਂ, ਤਾਂ ਇਹ ਪ੍ਰੋਗਰਾਮ ਉੱਥੇ ਹੀ ਕਲੋਜ਼ ਕੀਤਾ ਜਾ ਸਕਦਾ ਹੈ, ਯਾਨੀ 14 ਮਈ 2025 ਤੱਕ ਦੀ ਵੇਟ ਨਹੀਂ ਕੀਤੀ ਜਾਵੇਗੀ, ਪਹਿਲਾਂ ਹੀ ਕਲੋਜ਼ ਹੋ ਜਾਏਗਾ ਜਾਂ 14 ਮਈ 2025 ਤੱਕ ਇਹਨੂੰ ਕਲੋਜ਼ ਕਰ ਦਿੱਤਾ ਜਾਵੇਗਾ। ਸੋ 14 ਮਈ 2025 ਤੱਕ ਤੁਹਾਡੇ ਕੋਲ ਟਾਈਮ ਹੈ, ਪਰ ਐਜ਼ ਸੂਨ ਐਜ਼ ਪੋਸੀਬਲ ਤੁਸੀਂ ਇਹਦੇ ਵਿੱਚ ਜੇਕਰ ਐਲੀਜੀਬਲ ਹੈਗੇ ਹੋ ਤਾਂ ਫਾਈਲ ਲਗਾ ਦਿਓ, ਕਿਉਂਕਿ ਜੇਕਰ ਤੁਹਾਡੀ ਫਾਈਲ ਲਗਾਈ ਹੋਏਗੀ ਤੇ ਉੱਤੇ ਡਿਸੀਜਨ ਬਣ ਸਕਦਾ ਹੈ। ਜੇਕਰ 1010 ਐਪਲੀਕੇਸ਼ਨ ਪੈ ਗਈਆਂ, ਫਿਰ ਉਸ ਤੋਂ ਬਾਅਦ ਤੁਹਾਡੀ ਫਾਈਲ ਨਹੀਂ ਲੱਗਣੀ ਹੈਗੀ। ਹੁਣ ਆ ਜਾਂਦੇ ਆ ਦੂਜੇ ਪਾਸੇ। ਇਸ ਪ੍ਰੋਗਰਾਮ ਦੇ ਜੇਕਰ ਬੰਦ ਹੋ ਜਾਂਦਾ ਹੈ ਤਾਂ ਇਸ ਪ੍ਰੋਗਰਾਮ ਦੇ ਲਈ ਜਿਹੜੇ ਐਲੀਜੀਬਲ ਸੀਗੇ ਉਹਨਾਂ ਕੋਲ ਹੋਰ ਕਿਹੜੇ ਆਪਸ਼ਨ ਹੈਗੇ ਆ? ਇਹਦੇ ਵਾਸਤੇ ਬਹੁਤ ਸਾਰੇ ਹੋਰ ਆਪਸ਼ਨਸ ਹੈਗੇ ਆ, ਜਿਹਦੇ ਵਿੱਚ ਫੈਡਰਲ ਹਾਈ ਸਕਿਲਡ ਪ੍ਰੋਗਰਾਮ ਹੈ, ਜਿਹੜਾ ਕਿ ਐਕਸਪ੍ਰੈਸ ਐਂਟਰੀ ਦੇ ਦੁਆਰਾ ਮੈਨੇਜ ਕੀਤਾ ਜਾਂਦਾ, ਐਕਸਪ੍ਰੈਸ ਐਂਟਰੀ ਇਹਨੂੰ ਮੈਨੇਜ ਕਰਦੀ ਹੈ। ਉਸ ਤੋਂ ਇਲਾਵਾ ਰੀਜਨਲ ਇਕਨੋਮਿਕ Immigration ਪ੍ਰੋਗਰਾਮ, ਜਿਵੇਂ ਪੀਐਨਪੀ ਕਹਿ ਲਓ। ਉਸ ਤੋਂ ਇਲਾਵਾ ਐਟਲਾਂਟਿਕ Immigration ਪ੍ਰੋਗਰਾਮ ਹੈ। ਉਸ ਤੋਂ ਇਲਾਵਾ ਜਿਹੜਾ ਰੀਸੈਂਟਲੀ ਅਨਾਉਂਸ ਕੀਤਾ ਗਿਆ Rural and Francophone Community Immigration Pilot Program, ਇਹਦੇ ਵਿੱਚ ਫ੍ਰੈਂਚ ਦੀ ਰਿਕੁਆਇਰਮੈਂਟ ਹੁੰਦੀ ਹੈ। ਸੋ ਇਹ ਹੋਰ ਆਪਸ਼ਨ ਹੈਗੇ ਨੇ ਉਹ ਜਿਹੜੇ ਇਸ ਪ੍ਰੋਗਰਾਮ ਦੇ ਬੰਦ ਹੋਣ ਤੇ ਵੀ ਇਹਦਾ ਬਹੁਤਾ ਅਸਰ ਜਿਹੜਾ ਨਹੀਂ ਪੈਣ ਦੇਣਗੇ। ਜਿਹੜੇ ਐਪਲੀਕੈਂਟ ਇੱਥੇ ਅਪਲਾਈ ਕਰ ਸਕਦੇ ਸੀ, ਉਹ ਇਹਦੇ ਵਿੱਚ ਵੀ ਅਪਲਾਈ ਕਰ ਸਕਦੇ ਆ, ਉਹਦੇ ਵਾਸਤੇ ਵੀ ਐਲੀਜੀਬਲ ਹੈਗੇ ਆ। ਹੁਣ ਇੱਕ ਚੀਜ਼ ਤੁਹਾਨੂੰ ਥੋੜੀ ਜਿਹੀ ਹੋਰ ਕਲੀਅਰ ਕਰ ਦਿੰਦਾ ਕਿ ਇਸ ਪ੍ਰੋਗਰਾਮ ਦੇ ਲਈ ਐਲੀਜੀਬਿਲਿਟੀ ਕ੍ਰਾਈਟੇਰੀਆ ਕੀ ਹੈ।
ਇਹਦੇ ਵਿੱਚ ਕੀ ਹੈ ਕਿ ਐਗਰੀ ਫੂਡ ਨਾਲ ਜੁੜੇ ਹੋਏ ਜਿਹੜੇ ਆਕੂਪੇਸ਼ਨਸ ਨੇ, ਸਿਰਫ ਉਹੀ ਇਹ 'ਚ ਅਪਲਾਈ ਕਰ ਸਕਦੇ, ਜਿਹਦੇ ਵਿੱਚ ਹੋ ਗਿਆ meat product manufacturing, green house nursery and floriculture production including mushroom production, ਠੀਕ ਹੈ। ਉਸ ਤੋਂ ਬਾਅਦ ਐਨੀਮਲ ਪ੍ਰੋਡਕਸ਼ਨ। ਐਨੀਮਲ ਪ੍ਰੋਡਕਸ਼ਨ ਦੇ ਵਿੱਚ ਕੁਝ ਚੀਜ਼ਾਂ ਐਡ ਨੇ, ਦੇਖੋ: cattle ranching and farming, hog and pig farming, ਉਸ ਤੋਂ ਬਾਅਦ poultry and egg production, sheep and goat farming, other animal production। ਉਹਨਾਂ ਦੇ ਜਿਹੜੇ NAICS code ਨੇ, ਉਹ ਉਹਨਾਂ ਦੇ ਸਾਹਮਣੇ ਦਿੱਤੇ ਹੋਏ ਨੇ। ਸੋ ਇਹ ਜੇਕਰ ਤੁਸੀਂ ਇਹਦੇ ਵਿੱਚ ਐਲੀਜੀਬਲ ਹੈਗੇ ਹੋ ਤਾਂ ਹਾਲੇ ਫਾਈਲਿੰਗ ਕਰ ਸਕਦੇ ਹੋ। ਸੋ ਇਹ ਪ੍ਰੋਗਰਾਮ ਹਾਲੇ ਕਲੋਜ਼ ਨਹੀਂ ਹੋਇਆ, ਹਾਲੇ 1010 ਐਪਲੀਕੇਸ਼ਨ ਲਈਆਂ ਜਾਣਗੀਆਂ। 14 ਮਈ ਤੋਂ ਪਹਿਲਾਂ ਪਹਿਲਾਂ ਫਾਈਲ ਲਗਾ ਲਿਓ, ਨਹੀਂ ਤਾਂ 14 ਮਈ ਤੋਂ ਪਹਿਲਾਂ ਵੀ ਇਹ ਪ੍ਰੋਗਰਾਮ ਬੰਦ ਹੋ ਸਕਦਾ ਹੈ, ਜੇਕਰ ਇਸ ਐਪਲੀਕੇਸ਼ਨ ਦੀ ਜਿਹੜਾ ਨੰਬਰ ਹੈ ਉੱਥੋਂ ਤੱਕ ਪਹੁੰਚ ਗਿਆ ਐਪਲੀਕੇਸ਼ਨ ਦੀ ਡਿਟੇਲ, ਪਹਿਲਾਂ ਐਪਲੀਕੇਸ਼ਨ ਇੰਨੀਆਂ ਲੱਗ ਗਈਆਂ। ਸੋ ਉਮੀਦ ਕਰਦਾ ਕਿ ਇਹਨੂੰ ਚੰਗੀ ਤਰ੍ਹਾਂ ਸਮਝਣ ਦੇ ਵਿੱਚ ਤੁਹਾਨੂੰ ਜ਼ਰੂਰ ਹੈਲਪ ਮਿਲੀ ਹੋਏਗੀ। ਜੇਕਰ ਫਿਰ ਵੀ ਤੁਹਾਡਾ ਕੋਈ ਕੁਐਸਚਨ ਹੈ, WhatsApp ਦਾ ਨੰਬਰ ਦਿੱਤਾ, ਉੱਥੇ ਮੈਸੇਜ ਕਰ ਲਿਓ, ਅਪਾਇੰਟਮੈਂਟ ਲੈ ਲਿਓ। ਜੋ ਟਾਈਮ ਪੀਰੀਅਡ ਹੋਏਗਾ, ਕਾਲ ਬੈਕ ਕਰਾਂਗਾ, ਕੋਸ਼ਿਸ਼ ਕਰਾਂਗਾ ਤੁਹਾਡਾ ਹਰ ਡਾਊਟ ਕਲੀਅਰ ਕੀਤਾ ਜਾਵੇ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਸਪੋਰਟ ਜ਼ਰੂਰ ਕਰਿਆ ਕਰੋ, ਕਿਉਂਕਿ ਇਹ ਤੁਹਾਡਾ ਪਲੇਟਫਾਰਮ ਹੈ ਜਿੱਥੇ ਤੁਹਾਡੀ ਗੱਲ ਹੁੰਦੀ ਹੈ, ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ not SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।